ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਕੋਲ ਅੱਜ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਦੋ ਤੁਸੀਂ ਸਾਹਮਣੇ ਦੇਖ ਸਕਦੇ ਤੇ ਇੱਕ ਹੱਲੇ ਆਉਂਦੀ ਆ, ਉਹ ਵੀ ਹੁਣੇ ਆ ਜਾਣੀ ਆ, ਤੇ ਦੋ ਤੁਹਾਨੂੰ ਮੱਝਾਂ ਦਿਖਾਉਣੀਆਂ ਆਹ ਵਾਲੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵੀਰ ਜੀ, ਵਧੀਆ।
ਤੇ ਅੱਜ ਫਿਰ ਕਿੰਨੀਆਂ ਜੇ?
ਅੱਜ ਤਿੰਨ ਨੇ ਵੜਾਂ, ਇੱਕ ਆਉਣ ਡਈ ਆ, ਦੋ ਜੇ।
ਅੱਛਾ, ਠੀਕ ਹੈ।
ਹਾਂਜੀ। ਇਹ ਰਾਤ ਦੀ ਸੂਈ ਆ ਵਿੱਚ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਵੀਰ ਜੋਬਨਪ੍ਰੀਤ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 8195020851।
ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਫਿਰ ਵਿਖਾ ਦਈਏ ਪਹਿਲਾਂ, ਸੂਈ ਵਿਖਾ ਦਈਏ?
ਜਿਹੜੀ ਮਰਜ਼ੀ ਵਿਖਾ ਦਿਓ।
ਹਾਂ, ਦੇਖ ਸਕਦੇ। ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲੇ ਸੂਏ ਆ, ਦੋਂਦੀ ਹੈ, ਚੌਕ ਦੇ ਦੰਦ ਕੱਢਣ ਡਈ ਹੈ ਕੰਨੀਆਂ ਦੀ।
ਅੱਛਾ।
ਹਾਂਜੀ।
ਤੇ ਬੱਚਾ ਕੀ ਜੇ ਮਗਰ?
ਮਗਰ ਵੱਛੀ ਹੈ।
ਮਗਰ ਵੱਛੀ ਥੋੜੀ ਵਿਖਾ ਦਈਏ। ਵੱਛੀ ਆ ਬੋਰੀ ਲਾ ਕੇ ਇੱਕ ਵਾਰੀ ਦਿਖਾ ਦਿਓ।
ਹਾਂਜੀ, ਵਿਖਾ ਦਿਓ।
ਵੱਛੀ ਬੜੀ ਸੋਹਣੀ ਆ ਤੇ ਜਿਹੜਾ ਨਾੜੂ ਵੀ ਜਿਹੜਾ ਨਾਲ ਹੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖ ਸਕਦੇ, ਕਾਫੀ ਖੂਬਸੂਰਤ ਵੱਛੀ ਆ ਤੇ ਨਾੜੂ ਜਿਹੜਾ ਨਾਲ ਹੀ ਆ। ਠੀਕ ਹੈ ਵੀਰ ਜੀ, ਪਾ ਦਿਓ ਪੂਰੀ ਫੇਰ ਇੱਥੇ, ਠੰਡ ਬੜੀ ਜੀ। ਕਿੰਨੇ ਦਿਨ ਹੋਏ ਵੀਰ ਜੀ ਨੂੰ ਸੂਈ ਨੂੰ?
ਵੀਰ ਜੀ ਰਾਤੀ ਸੂਈ ਹੈ ਸ਼ਾਮੀ।
ਅੱਛਾ।
ਹਾਂਜੀ ਹਾਂਜੀ।
ਤੇ ਕਿੱਦਾਂ ਫਿਰ ਚਵਾ ਚਵੂ ਨਿਕਲਿਆ?
ਚਵਾ ਬਹੁਤ ਵਧੀਆ ਹੈ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੱਛੀ 15-16 ਕਿਲੋ ਦਊਗੀ, ਵੱਧ ਹੀ ਦੇ ਸਕਦੀ ਉਦਾਂ ਕਿ ਆਪਣੀ ਸੇਵਾ ਤੇ ਡਿਪੈਂਡ, ਬਾਕੀ ਡਿਪੈਂਡ ਬਰੀਡ ਤੇ ਹੁੰਦਾ, ਤੁਹਾਨੂੰ ਪਤਾ।
ਅੱਛਾ, ਠੀਕ ਹੈ।
ਹਾਂਜੀ। ਮਗਰ ਵੱਛੀ ਵੀ ਬਹੁਤ ਬਰੀਡ ਦੀ ਹੈ, ਵਿਖਾਈ ਖੋਲ ਕੇ।
ਲਓ ਫਿਰ ਤੋਰਦੀ ਹੈ। ਬਾਕੀ ਮਗਰ ਵੱਛੀ ਵੀ ਕਾਫੀ ਸੋਹਣੀ ਆ ਤੇ ਆਪ ਵੀ ਵੈਟ ਸੋਹਣੀ ਆ, ਚੰਗੇ ਕੱਦ ਕਾਠ ਵਾਲੀ ਆ। ਬਾਕੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਵੀ ਆ।
ਲੰਮੀ ਤੋਰ ਦੇ ਵੱਛੀ, ਲੰਮੀ ਤੋਰ ਦੇ ਖਾਂ ਖੋਲ। ਲੰਮੀ ਤੇ ਉਧਰ ਨੂੰ ਚੰਡੀਗੜ੍ਹ ਦਾ।
ਆਜੋ, ਲੈ ਆਓ ਜੀ।
ਇੱਕ ਮਿੰਟ ਰੁਕ ਜਾ।
ਬਾਕੀ ਥਣ ਵੀ ਦੇਖ ਸਕਦੇ ਜੇ, ਪਸਮਾ ਕੇ ਥਣ ਜਿਹੜਾ ਵਧੀਆ ਕਰੂਗੀ। ਤੇ ਵੀਰ ਜੀ ਫਿਰ ਕੀ ਰੱਖਣਾ ਵੈਟ ਦਾ ਮੁੱਲ?
ਮੁੱਲ ਵੀਰ ਜੀ ਇਹਦਾ ਭਾਵੇਂ 65 ਕਰਾ ਲਓ, ਭਾਵੇਂ 60, 55 ਦੀ ਦੇ ਦਈਏ।
ਅੱਛਾ, ਜੇ ਹੈਗੀ ਕਸਰ ਤੇ ਕੱਢ ਦਈਏ।
ਵਾਹਵਾ ਚਿਰ ਬਾਅਦ ਵੀਡੀਓ ਪਾਉਣ ਲੱਗੇ, 50 ਦੀ ਦੇ ਦਾਂਗੇ।
ਅੱਛਾ, 50,000 ਦੀ ਦੇ ਦੋਗੇ ਪਹਿਲੇ ਸੂਏ ਵੈੜ ਤੇ ਮਗਰ ਵੀ ਵੱਛੀ।
ਹਾਂਜੀ ਹਾਂਜੀ। ਮਗਰੀ ਵੱਛੀ ਜੇ।
ਠੀਕ ਹੈ ਜੀ, ਆਹ ਦੇਖ ਸਕਦੇ ਜੇ।
ਹਾਂਜੀ।
ਬਾਕੀ ਇੱਕ ਜਿਹੜੀ ਆਉਣੀ ਸੀ ਉਹ ਵੀ ਆ ਗਈ, ਤੁਹਾਨੂੰ ਬਾਅਦ ਚ ਵਿਖਾਉਂਦੇ ਹਾਂ, ਪਹਿਲਾਂ ਤੁਹਾਨੂੰ ਆਹ ਦਿਖਾ ਦਈਏ।
ਇਹਦੇ ਵੀ ਥਣ ਲਾਗੇ ਤੇ ਦੇਖ ਸਕਦੇ। ਇਹਦਾ ਕਿੰਨਵਾਂ ਸੂਆ ਜੇ?
ਇਹ ਦੂਜੇ ਸੂਏ ਸੂਣੀ, ਉਦਾਂ ਪਹਿਲਾਂ ਨਹੀਂ ਭਾਵੇਂ ਕੋਈ ਕਹੇ।
ਅੱਛਾ, ਵੇਖਣ ਨੂੰ ਭਾਵੇਂ ਪਹਿਲਾਂ ਨਹੀਂ ਲੱਗਦੀ ਆ ਸੋਹਣੀ, ਜਿਹੜੇ ਵੀਰ ਜੀ ਨੇ ਕਹਿੰਦੇ ਕਿ ਦੂਸਰੇ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹਨੇ ਪਹਿਲੇ ਸੂਏ 15 ਕੁ ਕਿਲੋ ਦਿੱਤਾ ਵਾ।
ਅੱਛਾ, ਤਿਆਰ ਕੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਐਰਕਾਂ ਵੱਛੀ 17-18 ਕਿਲੋ ਦਊਗੀ।
ਤੋਰੋ ਹਾਂ ਫਿਰ ਇਹਨੂੰ ਵੀ।
ਖੋਲ ਕੇ।
ਕਿੰਨਾ ਕੁ ਲੈ ਜੂ ਟਾਈਮ ਅਜੇ?
ਟਾਈਮ ਇਹ ਹਫਤਾ ਲਊਗੀ ਵੱਛੀ।
ਹਫ਼ਤਾ ਕੁ ਲੈ ਜਾਊਗੀ।
ਹਾਂਜੀ।
ਬਾਕੀ ਦੁੱਧ ਜਿਹੜਾ ਵਾ 17-18 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾਈ ਜਾਊਗੀ ਤੇ ਥੱਲਿਓਂ ਚੰਗੀ ਤਿਆਰ ਹੋਣੀ ਆ। ਚੰਗਾ ਹਵਾਨਾ ਤਿਆਰ ਕਰਨ ਦੀ, ਕੰਪੈਕਟ ਜਿਹਾ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ। ਕੁਛ ਕੁਛ ਭਲਾ ਵੀ ਜਿਹੜੀਆਂ ਹਵਾਨੇ ਤੇ ਪੈਣ ਦੀਆਂ। ਆ ਜਾਓ, ਲੈ ਆਓ ਜੀ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ? ਕਿੰਨਾ ਰੱਖੀਏ ਇਹਦਾ ਮੁੱਲ ਵੀਰ ਜੀ ਫਿਰ ਆਪਾਂ?
ਵੀਰ ਜੀ, ਮੁੱਲ ਇਹਦਾ ਵੀ 60 ਕਰ ਲੈਂਦੇ ਆ।
60 ਕਰਨਾ ਜੇ?
ਹਾਂਜੀ, 55 ਦੀ ਦੇ ਦਈਏ ਵੀ।
ਕਰ ਦਈਏ ਜੇ ਹੈਗੀ ਕਸਰ ਤੇ ਕੱਢ ਦਈਏ।
ਇਹ ਵੀ 50,000 ਦੀ ਦੇ ਦਾਂਗੇ। ਜੇ ਕੋਈ ਦੋਵੇਂ ਲਏਗਾ ਨਾ ਵੱਛੀਆਂ, 5000 ਰੁਪਇਆ ਮਾਣ ਕਰ ਦਾਂਗੇ, 95 ਦੀਆਂ ਦੇ ਦਾਂਗੇ ਦੋਵੇਂ।
ਅੱਛਾ ਅੱਛਾ, 95 ਦਾ ਜੋੜਾ ਦੇ ਦੋਗੇ।
ਹਾਂਜੀ, ਦੋਵੇਂ ਇਕੱਠੀਆਂ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਇੱਕ ਆ ਵੀ ਦਿਖਾ ਦਈਏ ਫਿਰ। ਤੇ ਇਹ ਵੀ ਸੂਈ ਸਵਾਈ ਹੈ?
ਹਾਂਜੀ, ਸੂਈ ਜੇ ਮਗਰ ਬੱਚਾ।
ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਕੁ ਦਿਨ।
ਪੰਜਵਾਂ ਕੁ ਦਿਨ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਤਿਆਰ?
ਦੁੱਧ ਇਹਦੇ ਥੱਲੇ ਹੈ ਤੇ 11 ਕਿਲੋ, ਆਪਾਂ 10 ਦੱਸਾਂਗੇ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ 13-14 ਕਿਲੋ ਦਊਗੀ ਵੱਛੀ।
ਲੈ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ, ਹੁਣ ਚੋ ਕੇ ਆਈ ਹੈ। ਖੋਲ ਕੇ ਖੋਲ।
ਬਾਕੀ ਮਗਰ ਇਹਦੇ ਵੱਛਾ।
ਬੱਚਾ ਖੋਲੀ ਥੱਲੇ।
ਬਾਕੀ ਆ ਦੇਖ ਸਕਦੇ ਜੀ, ਆਈ ਹੁਣੇ ਹੀ ਆ। 10 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਇਹਦੇ ਕੋਲ। ਅੱਜ ਲੈ ਆਓ ਵੀਰ ਜੀ। ਬਾਕੀ ਹੈਗੀ ਕ੍ਰੋਸ ਚ ਆ, ਫੈਟ ਵੀ ਚੰਗੀ ਆਈ ਜਾਣੀ ਇਹਦੀ। ਉਹ ਤਰ੍ਹਾਂ ਠੰਡੀ ਧੀਰੀ ਚ ਵੀਰ ਜੀ।
ਹਾਂਜੀ, ਠੰਡੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 13-14 ਕਿਲੋ ਦਊਗੀ ਵੱਛੀ।
ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ ਭਾਵੇਂ 35 ਕਰਾ ਲਈਏ, ਭਾਵੇਂ 32, 30 ਚੋਂ 2000 ਰੁਪਏ ਛੋਟ ਕਰ ਦਾਂਗੇ।
28,000 ਦੀ ਦੇ ਦੋਗੇ ਤੇ ਦੁੱਧ 10 ਲੀਟਰ ਮੌਕੇ ਤੇ ਚਵਾ ਦੋਗੇ।
ਹਾਂਜੀ। ਹਾਂਜੀ, ਚਵਾ ਦਾਂਗੇ।
ਥਣ ਵੀ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਹੁਣ ਮੱਝਾਂ ਵੀ ਦਿਖਾ ਦਈਏ।
ਹਾਂਜੀ, ਮੱਝ ਵੀ ਵਿਖਾ ਲਓ।
ਮੱਝ ਇੱਕੋ ਹੀ ਜੇ?
ਇੱਕੋ ਹੀ। ਹਾਂਜੀ।
ਮੈਂ ਇੱਕੋ ਹੀ ਆ, ਉਹ ਕੱਚੀ ਹੋਈ।
ਸ਼ਾਮ ਲਈ ਇਹਨੂੰ ਬੜੇ ਰੱਸੇ ਪਾ ਪਾ ਕੇ ਬੰਨਿਆ ਜੇ। ਆਹ ਜਿਹੜੀ ਆ ਵੇਚਣੀ ਜਿਹੜੀ, ਤੇ ਇਹ ਵੀ ਗੱਭਣ ਹੀ ਜੇ?
ਹਾਂਜੀ, ਗੱਭਣ ਹੈ ਜੀ।
ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਤਿਆਰ ਹੀ 4-5 ਦਿਨ ਲੈਂਦੀ ਹੈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ 13-14 ਕਿਲੋ ਦਊਗੀ ਝੋਟੀ।
ਅੱਛਾ, ਖੋਲੀਆਂ ਫਿਰ ਤੋਰ ਦਈਏ।
ਹਾਂਜੀ, ਵਿਖਾ ਖੋਲ ਕੇ।
ਥਣ ਦੇਖ ਸਕਦੇ ਤੇ ਵੀ ਲਾਗੇ ਤਾਂ ਇੱਕ ਵਾਰੀ।
ਕੋਠੇ ਬੜੀ ਡਰਦੀ ਹੈ।
ਥੱਲਿਓਂ ਚੰਗੀ ਤਿਆਰ ਹੁੰਦੀ ਹੈ।
ਹੌਲੀ ਹੌਲੀ ਤੋੜੀ, ਹੌਲੀ ਹੌਲੀ।
ਉਹ ਡੱਕ ਕੇ ਰੱਖੀ।
ਬਸ ਪੁੱਤਾ ਹੀ ਹੌਲੀ। ਲੰਮੀ ਤੋਰ ਦੇ ਕਿੰਨੀ
ਆਜੋ ਵੀਰ ਜੀ, ਲੈ ਆਓ ਜੀ। ਬਾਕੀ ਆ ਵੀਰ ਆਪਣਾ ਜਿੰਮ ਦਾ ਪੂਰਾ ਸ਼ੌਕੀਨ ਆ, ਜਿੰਮ 'ਚ ਪੂਰੀ ਮਿਹਨਤ ਕਰਦਾ ਜਾ ਕੇ ਵੀ। ਠੰਡ ਘੱਟ ਹੀ ਲੱਗਦੀ ਹੈ ਇਸੇ ਕਰਕੇ। ਬਾਕੀ ਇਹਨੇ ਵੀ ਚੰਗੀ ਤਿਆਰ ਹੋਣਾ ਵਾ ਪੂਰਾ ਸੂਣ ਤੱਕ।
ਲੈ ਗਿਆ ਇਦਾਂ ਹੀ। ਬੱਚਾ ਲੈਂਦੀ ਕਿ ਨਹੀਂ
ਬੱਚਾ ਲੈਂਦੀ ਲੈਂਦੀ।
ਹੈ? ਬੱਚਾ ਕਿੱਥੋਂ ਲੈਣ ਡਿਆ ਵੀ ਔਲ ਕਰਦੀ ਨਹੀਂ ਅਜੇ।
ਨਹੀਂ ਮੈਂ ਉਹ
ਤੇ ਦੱਸੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ,
ਬਾਹਰ।
ਇਹਦਾ ਮੁੱਲ ਵੀਰ ਜੀ ਭਾਵੇਂ 90 ਕਰਾ ਲਓ, ਭਾਵੇਂ 85 80 ਦੇ ਦਈਏ।
ਜੇ ਹੈਗੇ ਕਸਰ ਤੇ ਕੱਢ ਦਈਏ।
5000 ਛੋਟ, 75 ਦੀ।
ਅੱਛਾ, 75,000 ਦੀ।
ਹਾਂਜੀ।
ਅੱਜ ਚੰਗੀ ਖੁੱਲੀ ਛੋਟ ਹੀ ਦਏ ਜੇ ਕਰਨਾ।
ਨਹੀਂ, ਅੱਜ ਵਾਹਵਾ ਚਿਰ ਬਾਅਦ ਵੀਡੀਓ ਪਾਉਣ ਲੱਗੇ ਆ, ਤੁਹਾਨੂੰ ਪਤਾ ਬਾਕੀ ਆਪਣਾ ਮਾਲ ਜਾਇਜ਼ ਹੀ ਹੁੰਦਾ ਰੇਟ, ਹਨਾ?
ਠੀਕ ਹੈ ਜੀ।
ਤੁਸੀਂ ਵਹਿੰਦੇ ਰਹਿੰਦੇ ਵੀਡੀਓ, ਇਹ ਭਾਅ ਦੀਆਂ ਵੈੜਾਂ ਵੀ ਨਹੀਂ ਦਿੰਦਾ ਕੋਈ, ਬਹੁਤ ਚੰਗੀਆਂ ਵੱਛੀਆਂ ਤੁਸੀਂ।
ਹਾਂਜੀ ਹਾਂਜੀ,
ਹਾਂਜੀ, ਤੇ ਝੋਟੀ ਜੇ ਕੋਈ ਦੂਰੋਂ ਆਏਗਾ ਤੇ ਹੋਰ 2-3 ਹਜ਼ਾਰ ਮਾਣ ਕਰ ਦਾਂਗੇ।
ਠੀਕ ਹੈ ਜੀ। ਅੱਛਾ, ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ, ਫੋਨ ਲਾਏ।
ਠੀਕ ਹੈ ਜੀ, ਤੇ ਠੀਕ ਹੈ,
ਹਾਂਜੀ, ਇਹ ਇੱਕ ਅੜੀ ਨਾ ਵੈੜਾਂ ਦੋਵੇਂ ਵਿਖਾ ਦਿਓ।
ਚਲੋ ਆਹ ਦੇਖ ਸਕਦੇ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।